ਗਾਜ਼ਾ ਦੇ ਵਿੱਚ ਇਸ ਵਕਤ ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਬਣੇ ਹੋਏ ਨੇ, ਕਿਉਂਕਿ ਇੱਕ ਤੋਂ ਬਾਅਦ ਇੱਕ ਇਜ਼ਰਾਈਲ ਦੇ ਵੱਲੋਂ ਲਗਾਤਾਰ ਵੱਡੇ ਹਮਲੇ ਕੀਤੇ ਜਾ ਰਹੇ ਨੇ। ਇੱਕ ਤਾਜ਼ਾ ਹਮਲਾ ਕੀਤਾ ਗਿਆ ਜਿਸ ਦੇ ਵਿੱਚ ਕਿ ਤਕਰੀਬਨ ਚੁਤਾਲੀ ਲੋਕ ਮਾਰੇ ਗਏ, ਜਿਸ ਦੇ ਵਿੱਚ ਕਿ ਇੱਕ ਜਗ੍ਹਾ ਤੇ ਪੱਚੀ ਤੇ ਦੂਜੀ ਜਗ੍ਹਾ ਤੇ ਉੱਨੀ ਲੋਕ ਮਾਰੇ ਗਏ। ਤਾਂ ਜਦੋਂ ਖਾਦ ਸਮੱਗਰੀ ਵਾਲੇ ਟਰੱਕ ਦੇ ਕੋਲ ਖਾਣੇ ਦੇ ਪਦਾਰਥ ਲੈਣ ਦੇ ਲਈ ਲੋਕ ਇਕੱਠੇ ਹੋਏ ਹੁੰਦੇ ਨੇ, ਅਚਾਨਕ ਜਿਹੜੀਆਂ ਮਿਜ਼ਾਈਲਾਂ ਦੇ ਨਾਲ ਏਅਰ ਸਟ੍ਰਾਈਕਾਂ ਕਰਕੇ ਇਜ਼ਰਾਈਲ ਦੇ ਵੱਲੋਂ ਹਮਲਾ ਬੋਲ ਦਿੱਤਾ ਜਾਂਦਾ, ਧਾਵਾ ਬੋਲ ਦਿੱਤਾ ਜਾਂਦਾ, ਜਿਸ ਦੇ ਵਿੱਚ ਕਿ ਚੁਤਾਲੀ ਲੋਕਾਂ ਦੀ ਦੋ ਥਾਵਾਂ ਤੇ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆਈ ਆ। ਪਰ ਸੰਯੁਕਤ ਰਾਸ਼ਟਰ ਦੇ ਵੱਲੋਂ ਇੱਕ ਚਿੰਤਾ ਜਤਾਈ ਗਈ ਹੈ, ਚੇਤਾਵਨੀ ਜਾਰੀ ਕੀਤੀ ਹੈ। ਉਹਨਾਂ ਕਿਹਾ ਕਿ ਪਾਣੀ ਦੀ ਕਮੀ ਇਸ ਵਕਤ ਗਾਜ਼ਾ ਦੇ ਵਿੱਚ ਆ ਚੁੱਕੀ ਹੈ, ਜੋ ਕਿ ਬੱਚਿਆਂ ਦੇ ਲਈ ਬਹੁਤ ਜ਼ਿਆਦਾ ਭਿਆਨਕ ਹਾਲਾਤ ਬਣ ਸਕਦੇ ਨੇ। ਇਹਨਾਂ ਕਿਹਾ ਕਿ ਇਹਨਾਂ ਹਾਲਾਤਾਂ ਦੇ ਵਿੱਚ ਬੱਚਿਆਂ ਨੂੰ ਬਹੁਤ ਸਾਰੀਆਂ ਜਿਹੜੀਆਂ ਭਿਆਨਕ ਬਿਮਾਰੀਆਂ ਨੇ ਉਹ ਵੀ ਲੱਗ ਸਕਦੀਆਂ ਨੇ। ਇੱਥੋਂ ਤੱਕ ਕਿ ਡਬਲਯੂ ਐਚ ਓ ਨੇ ਕੁਝ ਰਿਪੋਰਟਾਂ ਵੀ ਜਾਰੀ ਕੀਤੀਆਂ ਨੇ, ਜਿਸ ਦੇ ਵਿੱਚ ਕਿ ਇਸ ਵਕਤ ਵੱਡੇ ਪੱਧਰ ਤੇ ਗਾਜ਼ਾ ਦੇ ਵਿੱਚ ਭੁੱਖਮਰੀ ਚੱਲ ਰਹੀ ਆ, ਬੇਘਰੀ ਚੱਲ ਰਹੀ ਹੈ। ਇੱਥੋਂ ਤੱਕ ਕਿ ਜਿਹੜੀਆਂ ਮੁੱਢਲੀਆਂ ਸਹਾਇਤਾ ਨੇ ਜਾਂ ਫਿਰ ਖਾਦ ਦੇ ਟਰੱਕ ਪਹੁੰਚਾਉਣ ਦੇ ਵਿੱਚ ਵੀ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।